ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪਹਿਲਾਂ ਤਾਂ ਤੁਹਾਨੂੰ Ajnala ਦੇ ਸਾਰੇ ਮੀਡੀਆ ਕਰਮੀਆਂ ਨੂੰ welcome, ਜੀ ਆਇਆਂ ਨੂੰ। ਤੁਸੀਂ ਸਾਡੇ ਨਗਰ ਪੰਚਾਇਤ ਦੇ ਦਫ਼ਤਰ ਦੇ ਵਿੱਚ ਆਏ ਹੋ। ਤੁਹਾਨੂੰ ਇੱਕ ਦੋ ਬਹੁਤ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਉਹ ਦੇਣੀਆਂ। ਅਸੀਂ ਸ਼ਹਿਰ ਦੇ ਵਾਸਤੇ ਜਿਹੜਾ ਅਜਨਾਲੇ ਸ਼ਹਿਰ ਦੇ ਵਾਸਤੇ ਸਰਕਾਰ ਨੂੰ ਇੱਕ ਐਸਟੀਮੇਟ ਬਣਾ ਕੇ ਭੇਜਿਆ ਸੀਗਾ ਸ਼ਹਿਰ ਦੀਆਂ ਗਲੀਆਂ ਨਾਲੀਆਂ ਦਾ, ਉਹ ਕਰੀਬ ਨੌਂ ਕਰੋੜ ਦਾ ਸੀਗਾ। ਸਾਨੂੰ ਤਿੰਨ ਕਰੋੜ ਰੁਪਈਆ ਪਹਿਲਾਂ ਆਇਆ, ਜਿਹਦੇ ਟੈਂਡਰ ਲਾ ਕੇ ਅਸੀਂ ਕੰਮ ਸ਼ੁਰੂ ਕਰ ਰਹੇ, ਤੇ ਤਿੰਨ ਕਰੋੜ ਰੁਪਈਆ ਜਿਹੜਾ ਸਾਨੂੰ ਉਹ ਦੋ ਦਿਨ ਪਹਿਲਾਂ ਲੋਕਲ ਬਾਡੀ ਮਹਿਕਮੇ ਨੇ ਸਾਨੂੰ ਦਿੱਤਾ। ਔਰ ਉਹਦੇ ਤੋਂ ਇਲਾਵਾ ਸਾਡੇ ਅਜਨਾਲੇ ਹਲਕੇ ਦੇ ਵਿੱਚ ਹੀ ਰਮਦਾਸ ਨਗਰ ਪੰਚਾਇਤ ਹੈ, ਡੇਢ ਕਰੋੜ ਰੁਪਈਆ ਉਸ ਨਗਰ ਪੰਚਾਇਤ ਨੂੰ ਜਿਹੜਾ ਆਇਆ। ਅਸੀਂ ਹੁਣ ਇਸ ਪੈਸੇ ਦੇ ਨਾਲ ਇਸ ਸ਼ਹਿਰ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਖਰਾਬ ਗਲੀਆਂ ਨਾਲੀਆਂ ਸੀਗੀਆਂ ਉਹ ਬਣਾਵਾਂਗੇ। ਤਿੰਨ ਤਿੰਨ ਕਰੋੜ ਦੀ ਸਾਨੂੰ ਕਿਸ਼ਤ ਅੱਗੇ ਜਾ ਕੇ ਹੋਰ ਆਊਗੀ ਤੇ ਨੌਂ ਕਰੋੜ ਦੇ ਨਾਲ ਸਾਰਾ ਸ਼ਹਿਰ ਜਿਹੜਾ ਉਹ ਅਸੀਂ ਠੀਕ ਕਰਨ ਦੇ ਵਿੱਚ ਕਾਮਯਾਬ ਜਿਹੜਾ ਹੋ ਜਾਂਗੇ। ਇਹ ਤੋਂ ਇਲਾਵਾ ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਅਸੀਂ ਪੁਰਾਣੀ ਮੰਗ ਕੀਤੀ ਸੀਗੀ ਪੰਜਾਬ ਦੇ ਜਿਹੜੇ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਨੇ ਉਹਨਾਂ ਕੋਲ ਵੀ ਤੇ ਸੀਐਮ ਸਾਹਿਬ ਦੇ ਕੋਲੋਂ ਵੀ ਇੱਕ ਮੰਗ ਕੀਤੀ ਸੀ ਕਿ ਸਾਡਾ ਜਿਹੜਾ ਏਰੀਆ Ajnala, ਇਹ ਬਾਰਡਰ ਦਾ ਏਰੀਆ, ਰਮਦਾਸ ਪੈਂਦਾ ਇਹਦੇ ਵਿੱਚ, ਇਹਨੂੰ Ajnala ਪੈਂਦਾ, ਇੱਧਰ ਨੇੜੇ ਚਗਾਵਾਂ ਵਗੈਰਾ ਸਾਰਾ ਬਾਰਡਰ ਦਾ ਏਰੀਆ ਪੈ ਜਾਂਦਾ। ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਫਾਇਰ ਸਟੇਸ਼ਨ ਜਿਹੜਾ ਉਹ ਦੋ ਨਾਲ ਫਾਇਰ ਦੀ ਇੱਕ ਹੋਰ ਗੱਡੀ ਤੋਂ ਇੱਕ ਗੱਡੀ ਪਹਿਲਾਂ ਦਿੱਤੀ ਆ, ਤੇ ਅਸੀਂ ਫਾਇਰ ਸਟੇਸ਼ਨ ਵਾਸਤੇ ਮੰਗ ਕੀਤੀ ਸੀਗੀ ਸੀਐਮ ਸਾਹਿਬ ਕੋਲੋਂ, ਔਰ ਡਾਕਟਰ ਰਵਜੋਤ ਜੀ ਜਿਹੜੇ ਸਾਡੇ ਲੋਕਲ ਬਾਡੀ ਦੇ ਮਾਨਯੋਗ ਮਿਨਿਸਟਰ ਨੇ, ਉਹਨਾਂ ਨੇ ਸਾਨੂੰ ਇੱਕ ਕਰੋੜ ਉਨਾਨਵੇਂ ਲੱਖ ਸਤੱਤਰ ਹਜ਼ਾਰ ਰੁਪਈਆ ਜਿਹੜਾ ਉਹ ਜਾਰੀ ਕੀਤਾ, ਔਰ ਜਲਦੀ ਆਪਾਂ ਜਿਹੜਾ ਫਾਇਰ ਸਟੇਸ਼ਨ ਸ਼ੁਰੂ ਕਰਨ ਜਿਹੜਾ ਜਾ ਰਹੇ ਹਾਂ, ਬਹੁਤ ਵਧੀਆ ਬਣਾਵਾਂਗੇ। ਔਰ ਸਾਡੇ ਇਲਾਕੇ ਦੇ ਵਿੱਚ ਪਰਮਾਤਮਾ ਕਰੇ ਕਿ ਕੋਈ ਏਦਾਂ ਦੀ ਘਟਨਾ ਨਾ ਵਾਪਰੇ, ਔਰ ਜੇ ਵਾਪਰ ਜਾਏ ਤਾਂ ਉਸ ਘਟਨਾ ਨੂੰ ਕੰਟਰੋਲ ਕਰਨ ਲਈ ਅਸੀਂ ਪੂਰੇ ਜਿਹੜੇ ਆ ਪੂਰੇ ਪ੍ਰਬੰਧ ਜਿਹੜੇ ਆ ਉਹ ਸਾਡੇ ਹੋ ਜਾਣਗੇ। ਇਹ ਮੈਂ ਕਾਫੀ ਚਿਰ ਦਾ ਪਿੱਛੇ ਪਿਆ ਸੀਗਾ ਸੀਐਮ ਸਾਹਿਬ ਦੇ ਕਿ ਇਹ ਜ਼ਰੂਰ ਦਿਓ ਜੀ ਸਾਨੂੰ, ਉਹਨਾਂ ਨੇ ਸਾਡੀ ਇਹ ਮੰਗ ਜਿਹੜੀ ਆ ਮੰਨ ਲਈ ਆ।
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਕਿ ਅਸੀਂ ਅੱਜ ਤੋਂ ਇੱਕ ਸਾਲ ਪਹਿਲਾਂ ਆਪਣੇ ਸ਼ਹਿਰ ਦਾ ਇੱਕ ਲਾਈਟਾਂ ਦਾ ਐਸਟੀਮੇਟ ਬਣਾ ਕੇ, ਲਾਈਟਾਂ ਦੋ ਸੌ ਸੱਠ ਲਾਈਟਾਂ ਦੇ ਪੁਆਇੰਟ ਬਣਾ ਕੇ ਅਸੀਂ ਜਿਹੜੇ ਲੋਕਲ ਬਾਡੀ, ਮਤਲਬ ਜਿਹੜਾ ਸਾਡਾ ਡਿਪਾਰਟਮੈਂਟ ਆ, ਉਹਨੂੰ ਅਸੀਂ ਭੇਜਿਆ ਸੀਗਾ ਔਰ ਅਸੀਂ ਸਰਕਾਰ ਕੋਲੋਂ ਇਹ ਮੰਗ ਕਰ ਰਹੇ ਸੀਗੇ ਕਿ ਸਾਨੂੰ ਮਤਲਬ ਜਿਹੜਾ ਸਾਡਾ ਲਾਈਟਾਂ ਜਿਹੜੀਆਂ ਉਹ ਦਿਓ, ਅਸੀਂ ਸ਼ਹਿਰ ਦੇ ਵਿੱਚ ਲਾਈਟਾਂ ਲਾਉਣੀਆਂ। ਕੈਮਰਿਆਂ ਦੇ ਵੀ ਸਾਨੂੰ ਪੈਸੇ ਆਏ ਆ, ਉਹਨਾਂ ਦਾ ਵੀ ਟੈਂਡਰ ਅਸੀਂ ਲਾਇਆ। ਪਰ ਮੈਂ ਤੁਹਾਨੂੰ ਲਾਈਟਾਂ ਬਾਰੇ ਥੋੜਾ ਜਿਹਾ ਡਿਟੇਲ ਚ ਦੱਸਣਾ ਚਾਹੁੰਦਾ ਕਿ ਥੋੜਾ ਜਿਹਾ ਟੈਕਨੀਕਲ ਪੁਆਇੰਟ ਹੈ, ਤੁਹਾਨੂੰ ਸਾਰਿਆਂ ਨੂੰ ਇਹਦਾ ਸਮਝ ਲੱਗਣੀ ਚਾਹੀਦੀ ਹੈ, ਤੁਸੀਂ ਮੀਡੀਆ ਦੇ ਸਾਥੀ ਜੇ। ਅਸੀਂ ਜਦੋਂ ਪੁਆਇੰਟ ਟੋਟਲ ਸ਼ਹਿਰ ਦੇ ਸਰਵੇ ਕਰਕੇ ਅਸੀਂ ਦੋ ਸੌ ਸੱਠ ਪੁਆਇੰਟ ਜਿਹੜੇ ਬਣਾਏ ਸੀਗੇ ਔਰ ਸਰਕਾਰ ਨੇ ਸਾਨੂੰ ਉਹਦੇ ਲਈ ਮਤਲਬ ਜਿਹੜਾ ਬਾਨਵੇਂ ਲੱਖ ਬਹੱਤਰ ਹਜ਼ਾਰ ਰੁਪਈਆ ਜਿਹੜਾ ਉਹ ਜਾਰੀ ਕੀਤਾ ਕਿ ਤੁਸੀਂ ਇਹ ਲਾਈਟਾਂ ਆਪਣੀਆਂ ਲਾ ਲਓ। ਔਰ ਜਦੋਂ ਹੀ ਇਹਦਾ ਟੈਂਡਰ ਲਾਇਆ ਲਾਈਟਾਂ ਦਾ, ਅਸੀਂ ਜੋ ਟੈਂਡਰ ਲਾਇਆ, ਸਾਡੇ ਕੋਲ ਸੱਤ ਪਾਰਟੀਆਂ ਆਈਆਂ, ਸੱਤ ਜਣਿਆਂ ਨੇ ਟੈਂਡਰ ਪਾਇਆ। ਅਸੀਂ ਜਦੋਂ ਟੈਂਡਰ ਖੋਲਿਆ, ਜਿਹੜਾ ਸਭ ਤੋਂ ਜ਼ਿਆਦਾ ਲੈਸ ਸੀਗਾ, ਜਿਹਨੇ ਸਭ ਤੋਂ ਜ਼ਿਆਦਾ ਘੱਟ ਤੇ ਘੱਟੇ ਤੇ ਪਾਇਆ ਸੀਗਾ ਟੈਂਡਰ, ਅਸੀਂ ਉਸ ਪਾਰਟੀ ਨੂੰ ਜਿਹੜਾ ਟੈਂਡਰ ਦਿੱਤਾ, ਉਹਨੇ ਅਠਾਈ ਅਠਾਈ ਪੁਆਇੰਟ ਛਿਹੱਤਰ ਪਰਸੈਂਟ ਜਿਹੜਾ ਲੈਸ ਮਤਲਬ ਪਾਇਆ। ਔਰ ਇਹ ਜਿਹੜਾ ਕੰਮ ਬਾਨਵੇਂ ਲੱਖ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਸੀ, ਉਹ ਕੰਮ ਅਸੀਂ ਛਿਆਹਠ ਲੱਖ ਦੇ ਵਿੱਚ ਜਿਹੜਾ ਉਹ ਕਰਵਾ ਰਹੇ ਹਾਂ। ਛਿਆਹਠ ਲੱਖ ਪੰਜ ਹਜ਼ਾਰ ਦੇ ਵਿੱਚ ਸਾਡੀਆਂ ਮਤਲਬ ਜਿਹੜੀਆਂ ਦੋ ਸੌ ਸੱਠ ਇਹ ਲਾਈਟਾਂ ਤੇ ਸਾਨੂੰ ਇਕਾਨਵੇਂ ਹੋਰ ਜਿਹੜੀਆਂ ਜਿਹੜੀਆਂ ਉੱਦਾਂ ਗਲੀਆਂ ਤੇ ਲਾਈਟਾਂ ਲੱਗੀਆਂ ਹੁੰਦੀਆਂ, ਸੱਤਰ ਵਾਟ ਦੀਆਂ ਜਿਹੜੀਆਂ ਲਾਈਟਾਂ ਸਾਡੀਆਂ ਐਲ ਈ ਡੀ ਜਿਹੜੀਆਂ ਉਹ ਇਹਦੇ ਵਿੱਚ ਜਿਹੜੀਆਂ ਲੱਗਣੀਆਂ। ਸੋ ਸਾਨੂੰ ਜਿਹੜੀ ਇੱਕ ਲਾਈਟ ਹੈ, ਉਹਦੀ ਕੀਮਤ ਜਿਹੜੀ ਆ ਉਹ ਤੇਈ ਹਜ਼ਾਰ ਪੰਜ ਸੌ ਵੀਹ ਰੁਪਏ। ਇਹ ਸਟਰੀਟ ਲਾਈਟ ਪੋਲ ਬੋਲਦੇ ਹਨ, ਸਟਰੀਟ ਲਾਈਟ ਪੋਲ, ਥੱਲੇ ਤੋਂ ਲੈ ਕੇ ਉੱਪਰ ਤੱਕ ਪੋਲ ਜਿਹੜਾ ਉਹ ਸਾਢੇ ਅੱਠ ਮੀਟਰ ਉੱਚਾ, ਉਹਦਾ ਉਹਦਾ weight ਕਿੰਨਾ ਆ, ਉਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਕੇ ਇਹ ਸਾਨੂੰ ਜਿਹੜਾ ਮਤਲਬ ਜਿਹੜਾ ਕੰਮ ਅਸੀਂ ਪੈਸੇ ਸਾਨੂੰ ਸਰਕਾਰ ਨੇ ਬਹੁਤ ਦਿੱਤੇ, ਪਰ ਅਸੀਂ ਸਰਕਾਰ ਦੇ ਪੈਸੇ ਜਿਹੜੇ ਆ ਉਹ ਬਚਾ ਤੇ ਇਹਦੇ ਵਿੱਚ ਅਸੀਂ ਸਰਕਾਰ ਦੇ ਪੈਸੇ ਬਚਾਏ ਆ। ਇਹ ਟੋਟਲ ਜਿਹੜਾ ਸਰਕਾਰ ਨੂੰ ਬਚਾ ਕੇ ਦਿੱਤਾ ਛੱਬੀ ਲੱਖ ਸਤਾਹਠ ਹਜ਼ਾਰ ਰੁਪਈਆ। ਔਰ ਸਾਡੀਆਂ ਲਾਈਟਾਂ ਇੱਕ ਸੌ ਵੀਹ ਲਾਈਟਾਂ ਲੱਗ ਗਈਆਂ, ਬਾਕੀ ਲਾਈਟਾਂ ਜਿਹੜੀਆਂ ਜਲਦੀ ਲੱਗ ਜਾਣਗੀਆਂ। ਔਰ ਅਸੀਂ ਜਿਹੜੀ ਕੰਪਨੀ ਦੇ ਨਾਲ ਮਤਲਬ ਜਿਹੜਾ ਕੀਤਾ, ਜਿਹੜਾ ਟੈਂਡਰ ਹੋਇਆ, ਉਹਨਾਂ ਨੂੰ ਬਹੁਤ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿੰਨਾ ਚਿਰ ਤੱਕ ਤੁਸੀਂ ਪੂਰਾ ਕੰਮ ਨਹੀਂ ਕਰੋਗੇ, ਓਨਾ ਚਿਰ ਤੱਕ ਅਸੀਂ ਪੇਮੈਂਟ ਨਹੀਂ ਕਰਾਂਗੇ। ਪੂਰੀ ਪੇਮੈਂਟ ਉਦੋਂ ਕਰਾਂਗੇ ਜਦੋਂ ਤੁਸੀਂ ਪੂਰਾ ਕੰਮ ਕਰੋਗੇ। ਅਜੇ ਇੱਕ ਸੌ ਵੀਹ ਲਾਈਟਾਂ ਲੱਗੀਆਂ, ਤੇ ਪੰਜਾਹ ਲਾਈਟਾਂ ਦਾ ਜਿਹੜਾ ਅਸੀਂ ਉਹਨਾਂ ਨੂੰ ਪੈਸੇ ਜਿਹੜੇ ਆ ਦਿੱਤੇ ਆ। ਸੋ ਸਰਕਾਰ ਨੂੰ ਅਸੀਂ ਇਸ ਕੰਮ ਦੇ ਵਿੱਚੋਂ ਮਤਲਬ ਜਿਹੜਾ ਛੱਬੀ ਲੱਖ ਸਤਾਹਠ ਹਜ਼ਾਰ ਰੁਪਇਆ ਜਿਹੜਾ ਉਹ ਬਚਾ ਕੇ ਦਿੱਤਾ ਔਰ ਇਹ ਸ਼ਹਿਰ ਦਾ ਜਿਹੜਾ ਲਾਈਟਾਂ ਦੇ ਨਾਲ ਸੁੰਦਰੀਕਰਨ ਆ ਉਹ ਇੱਕ ਨੰਬਰ ਦਾ ਹੋ ਜਾਊਗਾ। ਔਰ ਜਲਦੀ ਅਸੀਂ ਕੈਮਰਿਆਂ ਦਾ ਜਿਹੜਾ ਉਹ ਉਹ ਵੀ ਟੈਂਡਰ ਸਾਡਾ ਖੁੱਲ ਜਾਣਾ, ਫਿਰ ਅਸੀਂ ਨਾਲ ਹੀ ਕੈਮਰੇ ਲਾਉਣੇ ਸ਼ੁਰੂ ਕਰ ਦਈਏ। ਸੋ ਮੈਂ ਤੁਹਾਨੂੰ ਕਲੈਰੀਫਿਕੇਸ਼ਨ ਕਰਦਾ ਕਰਨਾ ਚਾਹੁੰਦਾ ਸੀ, ਕਿਉਂਕਿ ਕਈ ਲੋਕਾਂ ਨੇ ਸਾਨੂੰ ਫੋਨ ਕਰਕੇ ਪੁੱਛਿਆ ਕਿ ਸਾਨੂੰ ਐਂ ਲੱਗਦਾ ਜੀ ਜਿੱਦਾਂ ਲਾਈਟ ਤੁਸੀਂ ਬਹੁਤ ਮਹਿੰਗੀ ਲਾ ਦੇ, ਤੇ ਲੋਕਾਂ ਨੂੰ ਹੁੰਦਾ ਕਿ ਸ਼ਾਇਦ ਉੱਤਰਲੀ ਇਕੱਲੀ ਲਾਈਟ ਦੀ ਗੱਲ ਕਰਦੇ ਆ, ਪੋਲ ਦੇ ਬਾਰੇ ਚ ਲੋਕਾਂ ਨੂੰ ਸਮਝ ਨਹੀਂਗਾ। ਇਹਨੂੰ ਮਤਲਬ ਜਿਹੜਾ ਸਟਰੀਟ ਲਾਈਟ ਪੋਲ ਕਹਿੰਦੇ ਆ, ਜਿਹੜਾ ਸਾਢੇ ਅੱਠ ਮੀਟਰ ਉੱਚਾ, ਥੱਲੇ ਤਿੰਨ ਫੁੱਟ ਧਰਤੀ ਦੇ ਵਿੱਚ ਜਾਂਦਾ, ਥੱਲੇ ਇੱਕ ਪਲੇਟ ਲੱਗਦੀ ਆ। ਇਹਦਾ weight ਜਿਹੜਾ ਇੱਕ ਕੁਇੰਟਲ ਇੱਕ ਕੁਇੰਟਲ
ਇੱਕ
ਇੱਕ ਕੁਇੰਟਲ ਇਕੱਤੀ ਕਿਲੋ ਦਾ weight ਹੈ ਪੋਲ ਦਾ ਜਿਹੜਾ ਹੈ ਉਹ। ਇਸ ਕਰਕੇ ਇਹਦਾ ਟੋਟਲ ਅਸੀਂ ਘੱਟ ਤੋਂ ਘੱਟ ਕੀਮਤ ਤੇ ਸਰਕਾਰ ਨੂੰ ਜਿਹੜੇ ਆ ਪੈਸੇ ਬਚਾ ਕੇ ਦਿੱਤੇ ਆ ਔਰ ਬੜਾ ਪਾਰਦਰਸ਼ੀ ਦੇ ਨਾਲ ਸਾਰਿਆਂ ਦੇ ਸਾਹਮਣੇ ਅਸੀਂ ਟੈਂਡਰ ਖੋਲਿਆ ਔਰ ਜਿਹੜੀ ਕੰਪਨੀ ਕੰਮ ਕਰ ਰਹੀ ਆ ਉਹ ਬੜਾ ਵਧੀਆ ਕੰਮ ਕਰ ਰਹੀ ਆ। ਔਰ ਜਦੋਂ ਮਤਲਬ ਸਾਡਾ ਕੰਮ ਪੂਰਾ ਹੋ ਗਿਆ, ਉਹ ਤੋਂ ਬਾਅਦ ਅਸੀਂ ਇੱਕ ਵਾਰ ਕੰਮ ਚੈੱਕ ਕਰਾਵਾਂਗੇ। ਅਸੀਂ ਸਾਡੇ ਕੋਲ ਇੰਜੀਨੀਅਰ ਹੈਗੇ ਆ, ਉਹਨਾਂ ਕੋਲ ਕੰਮ ਚੈੱਕ ਕਰਾ ਕੇ ਜਦੋਂ ਸਾਡੀ ਤਸੱਲੀ ਹੋਊਗੀ ਉਦੋਂ ਉਹਨਾਂ ਦੀ ਅਸੀਂ ਪੇਮੈਂਟ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਪੇਮੈਂਟ ਨਹੀਂ ਕਰਨੀ। ਸੋ ਇਸ ਕਰਕੇ ਤੁਹਾਨੂੰ ਇਹਦੀ ਡਿਟੇਲ ਦਿੱਤੀ ਹੈ ਕਿ ਆਮ ਤੌਰ ਤੇ ਮਤਲਬ ਜਿਹੜਾ ਉਹ ਸਰਕਾਰੀ ਪੈਸਾ ਖਰਾਬ ਕਰਦੇ ਆ ਲੋਕ। ਸਾਡੇ ਪ੍ਰਧਾਨ ਸਾਹਿਬ ਬੈਠੇ ਜਸਪਾਲ ਸਿੰਘ ਭੱਟੀ ਜੀ, ਸਾਡੇ ਮਹਾਜਨ ਜੀ ਈਓ ਸਾਹਿਬ ਬੈਠੇ ਆ, ਸਾਡੇ ਮਾਲ ਸਾਹਿਬ ਸਾਡੇ ਮੈਂਬਰ ਬੈਠੇ ਆ, ਸਾਡੇ ਸਾਰੇ ਮੈਂਬਰ ਪਿੱਛੇ ਮਚਾਲ ਸਾਹਿਬ ਸਾਰੇ ਖੜੇ ਆ, ਇੱਧਰ ਅਮਿਤ ਜੀ ਨੇ ਸਾਰੇ ਸਾਡੇ, ਅੱਜ ਅਸੀਂ ਮੀਟਿੰਗ ਵੀ ਕੀਤੀ ਆ, ਸਾਰੇ ਸਾਡੇ ਮੈਂਬਰ ਜਿਹੜੇ ਖੜੇ, ਅਸੀਂ ਸਾਰੇ ਜਣੇ ਉਹ ਲੋਕ ਆ ਜਿਹੜੇ ਅਸੀਂ ਚਾਹੁੰਦੇ ਆ ਕਿ ਸਰਕਾਰ ਦਾ ਇੱਕ ਪੈਸਾ ਵੀ ਜਿਹੜਾ ਉਹ ਖਰਾਬ ਨਾ ਹੋਵੇ। ਇਸ ਕਰਕੇ ਅਸੀਂ ਸਰਕਾਰ ਨੂੰ ਜਿਹੜੇ ਪੈਸੇ ਇਹ ਲਾਈਟਾਂ ਵਾਲੇ ਕੰਮ ਤੋਂ ਬਚਾ ਕੇ ਦਿੱਤੇ ਆ, ਸਹੀ ਟੈਂਡਰ ਪਾ ਕੇ, ਸਹੀ ਪਾਰਟੀ ਲੱਭ ਕੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਗਲੇ ਦਿਨਾਂ ਦੇ ਵਿੱਚ ਸ਼ਹਿਰ ਦਾ ਜਿਹੜਾ ਤੁਹਾਨੂੰ ਕਿਤੇ ਕਿਤੇ ਸ਼ਹਿਰ ਦੀਆਂ ਗਲੀਆਂ ਨਵੀਆਂ ਕਲੋਨੀਆਂ ਵਿੱਚ ਕੱਚੀਆਂ ਜਿਹੜੀਆਂ ਦੇਖਦੀਆਂ, ਉਹ ਸਾਰੀਆਂ ਗਲੀਆਂ ਜਿਹੜੀਆਂ ਬਣ ਜਾਣਗੀਆਂ ਰਮਦਾਸ ਦੇ ਵਿੱਚ ਵੀ, ਇੱਥੇ ਵੀ, ਔਰ ਜਲਦੀ ਜਿਹੜੇ ਆ ਇਹ ਸ਼ਹਿਰ ਦੇ ਵਿੱਚ ਜਿਹੜੇ ਕੈਮਰੇ ਵੀ ਲੱਗ ਜਾਣਗੇ। ਇਹ ਤੁਹਾਨੂੰ ਜਾਣਕਾਰੀ।
ਸਰ, ਸਮੱਸਿਆ ਵਿੱਚ ਮਤਲਬ ਸਫਲ ਨਹੀਂ ਹੋ ਰਹੇ। ਆਪਾਂ ਕਾਫੀ ਵੇਖੀ ਹੈ, ਪਹਿਲਾਂ ਵੀ ਕਿੰਨੇ ਦਿਨ ਮੀਟਿੰਗਾਂ ਕੀਤੀਆਂ, ਲੋਕਾਂ ਨੇ ਨਜਾਇਜ਼ ਕਬਜ਼ੇ ਵੀ ਲਾਏ, ਪਰ ਫਿਰ ਜਿਹੜੇ ਦੁਕਾਨਦਾਰ ਹੈ ਉੱਥੇ ਸਮਾਨ ਰੱਖ ਲੈਂਦੇ ਆ, ਉਹਨਾਂ ਦੇ ਕੀ ਕਰਨਗੇ?
ਨਹੀਂ ਨਹੀਂ ਉਹਨਾਂ ਤੇ ਕਾਰਵਾਈ ਕਰਾਂਗੇ, ਪਰ ਮੈਂ ਮੈਂ ਟੋਟਲ ਇਹਦੇ ਤੇ ਕਾਫੀ ਡੂੰਘਾਈ ਨਾਲ ਕੰਮ ਕੀਤਾ। ਅੱਜ ਵੀ ਜਦੋਂ ਮੈਂ ਆਇਆ ਟ੍ਰੈਫਿਕ ਜਾਮ ਲੱਗਾ ਸੀ ਉੱਥੇ। ਮਤਲਬ ਇਹ ਜਿਹੜਾ ਨਾ ਟ੍ਰੈਫਿਕ ਦੀ ਜਿਹੜੀ ਬਾਹਰਲੇ ਜਿੰਨਾ ਚਿਰ ਤੱਕ ਬਾਈਪਾਸ ਸਹੀ ਤੋਂ ਕੰਪਲੀਟ ਨਹੀਂ ਹੁੰਦਾ, ਓਨਾ ਚਿਰ ਤੱਕ ਜਿਹੜੀ ਇਹ ਮਸਲਾ ਹੱਲ ਨਹੀਂ ਹੋਣਾ। ਔਰ ਮੇਰਾ ਖਿਆਲ ਆ ਦੋ ਮਹੀਨਿਆਂ ਦੇ ਵਿੱਚ ਮੇਰੀ ਨੈਸ਼ਨਲ ਹਾਈਵੇ ਵਾਲਿਆਂ ਨਾਲ ਮੀਟਿੰਗ ਹੋਈ ਆ ਲਾਸਟ ਵੀਕ ਹੀ, ਕੱਲ ਫਿਰ ਮੇਰੇ ਕੋਲ ਆ ਰਹੇ, ਉਹਨਾਂ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਕਿ ਅਸੀਂ ਦੋ ਮਹੀਨਿਆਂ 'ਚ ਬਾਈਪਾਸ ਵੀ ਬਣਾਵਾਂਗੇ ਤੇ ਰਮਦਾਸ ਤੱਕ ਪੂਰਾ ਇਹਨੂੰ ਕੰਪਲੀਟ ਵੀ ਕਰ ਦਿਆਂਗੇ। ਇਸ ਕਰਕੇ ਮਤਲਬ ਸਾਡਾ ਜਿਹੜਾ ਜਦੋਂ ਇੱਥੋਂ ਬਾਈਪਾਸ ਬਣ ਗਿਆ ਤੇ ਸਰ ਆਪਣੀ ਟ੍ਰੈਫਿਕ ਸ਼ਹਿਰ ਦੇ ਵਿੱਚੋਂ ਲਾਜ਼ਮੀ ਘਟ ਜੂਗੀ। ਇੱਕ ਆਪਾਂ ਪਿੱਛੇ ਜਿਹੜਾ ਤਲਵੰਡੀ ਰਾਏ ਦਾਦੂ ਪਿੰਡ ਹੈ ਅਜਨਾਲੇ ਤੋਂ ਬਾਹਰਲੇ ਪਾਸੇ, ਉੱਥੋਂ ਇੱਕ ਬਾਰ-ਬਾਰ ਜਿਹੜਾ ਅਸੀਂ ਭਲਾ ਪਿੰਡ ਜਿਹੜੀ ਖੰਡ ਮਿਲ ਆ, ਉਧਰ ਨੂੰ ਇੱਕ ਸੜਕ ਜਿਹੜੀ ਆ ਜੋੜਿਆ, ਜਿਹੜੀ Ajnala ਕਾਲਜ ਦੇ ਲਾਗੋਂ ਆ ਕੇ ਤੇ ਅੱਗੋਂ ਪੰਡੋਰੀ ਸੁੱਖਾ ਸਿੰਘ ਨੂੰ ਜਾ ਕੇ ਉਹ ਬਾਰ-ਬਾਰ ਨਿਕਲ ਜੂਗੀ। ਸ਼ਹਿਰ ਦੇ ਵਿੱਚ ਜਦੋਂ ਹੈਵੀ ਵਹੀਕਲ ਜਿਹੜੇ ਆ ਜਾਣੇ ਬੰਦ ਹੋ ਗਏ ਤੇ ਉਦੋਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋ ਜੂਗੀ। ਪਰ ਜੇ ਕਿਸੇ ਦੁਕਾਨਦਾਰ ਨੇ ਕਬਜ਼ਾ ਵਗੈਰਾ ਕੀਤਾ, ਇੱਕ ਵਾਰ ਫਿਰ ਅੱਜ ਤੁਹਾਡੇ ਥਰੂ ਉਹਨਾਂ ਨੂੰ ਕਹਿ ਦਿੰਦੇ ਆ, ਜੇ ਉਹਨਾਂ ਨੇ ਅਗਲੇ ਅਠਤਾਲੀ ਘੰਟਿਆਂ 'ਚ ਨਾ ਚੁੱਕਿਆ, ਦੋ ਦਿਨ ਦਾ ਟਾਈਮ ਦੇ ਦਿੰਦੇ ਆ, ਨਹੀਂ ਚੁੱਕਣਗੇ ਤਾਂ ਸੋਮਵਾਰ ਫਿਰ ਐਕਸ਼ਨ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਉਹਨਾਂ ਨੂੰ ਜੁਰਮਾਨੇ ਪਾਵਾਂਗੇ। ਜਿਹੜੇ ਬੰਦੇ ਜਿਹੜੇ ਮੈਂ ਹੁਣ ਨਾ ਕਿਹਾ ਬਹੁਤ ਲੰਬਾ ਜਾਮ ਲੱਗਾ ਸੀਗਾ, ਮਤਲਬ ਜਿਹੜੇ ਬੰਦੇ ਜਾਮ ਲਈ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਕੂਲੀ ਵਿਦਿਆਰਥੀ ਨੂੰ ਕਾਫੀ ਮੁਸ਼ਕਲ ਆ ਰਹੀ
ਸਰ, ਰੋਜ਼ ਹੀ ਜਾਮ ਲੱਗ ਰਹੇ ਆ ਕਿ ਜਿਹੜੇ ਤੇ ਦੁਕਾਨਦਾਰ ਜਿਹੜੇ ਆ ਸਮਝਦੇ ਨਹੀਂ।
ਹਾਂਜੀ,
ਬੜੀ ਬੜੀ ਮੁਨਾਦੀ ਕਰਵਾਈ ਗਈ ਆ ਪ੍ਰਧਾਨ ਸਾਹਿਬ ਵੱਲੋਂ, ਪਰ ਕਿਸੇ ਤਰ੍ਹਾਂ ਦੀ ਦੁਕਾਨਦਾਰਾਂ ਵੱਲੋਂ ਨਾਲਾ ਉੱਤਰ ਦਿੰਦੇ ਨੇ।
ਹਮੇਸ਼ਾ ਦੋਸ਼ ਇਹੀ ਲੱਗਦੇ ਆ ਕਿ ਪੈਸੇ ਲੈ ਕੇ ਰੇਹੜੀਆਂ ਲਵਾਉਂਦੇ ਆ ਅੱਗੇ ਵਹੀਕਲ ਦੇ ਉਹਨਾਂ ਨਾਲ।
ਹਜ਼ਾਰ ਹਜ਼ਾਰ ਰੁਪਏ ਇੱਕ ਦਿਨ ਦਾ ਰੇਹੜੀ ਵਾਲੇ ਕੋਲ ਲਿਆ ਜਾ ਰਿਹਾ।
ਨਹੀਂ ਨਹੀਂ ਉਹ ਪਤਾ ਲੱਗਾ ਆਪਾਂ ਐਕਾ ਜੀ, ਮਤਲਬ ਤੁਸੀਂ ਆਪ ਨਾਲ ਦੇਣਾ ਪੂਰੇ ਜੁਰਮਾਨੇ ਕਰਕੇ ਆਓ। ਹਾਂ, ਹਰ ਦੁਕਾਨਦਾਰ ਦੇ ਸਾਹਮਣੇ ਜਿਹਦੇ ਰੇਹੜੀ ਲੱਗੀ ਪਾ ਕਿਸੇ ਨੂੰ ਨਹੀਂ ਛੱਡਣਾ, ਹਰ ਇੱਕ ਨੂੰ ਠੋਕ ਕੇ ਕਾਨੂੰਨੀ ਤੌਰ ਤੇ ਜਿੰਨਾ ਬਣਦਾ ਜੁਰਮਾਨਾ ਕਰਕੇ ਉਹ ਜਿਹੜੇ ਬੰਦੇ ਏਦਾਂ ਆਪਣੀ ਦੁਕਾਨਾਂ ਅੱਗੇ ਰੇਹੜੀਆਂ ਲਾਉਂਦੇ। ਸਾਡਾ ਕਿਸੇ ਨਾਲ ਕੋਈ ਇਲਾਜ ਨਹੀਂ ਹੈ।
ਕੁਝ ਲੋਕਾਂ ਦੀ
ਟ੍ਰੈਫਿਕ ਜਿਹੜੀ ਹੈ ਸਰ ਦੇਖੋ, ਉੱਥੇ ਮੈਂ ਹੁਣ ਦੇਖਦਾ ਆਇਆ ਸੀਗਾ ਇੱਕ ਐਂਬੂਲੈਂਸ ਫਸੀ ਉਹਦੇ ਵਿੱਚ, ਉਹ ਕੱਢ ਰਹੇ ਮੇਰੇ ਗਨਮੈਨਾਂ ਨੇ ਐਂਬੂਲੈਂਸ ਨੂੰ ਲੰਘਾਇਆ ਉੱਥੋਂ, ਸਮਝੇ ਕਿ ਨਹੀਂ ਗੱਲ?
ਬਿਲਕੁਲ।
ਨਹੀਂ ਤੇ ਬੰਦਾ ਜਾਂ ਮਰੀਜ਼ ਹੀ ਮਰ ਜਾਂਦੇ ਜਿਹਦੇ ਤੇ ਕੀ ਕੀ ਵਾਦਾ ਹੋਇਆ। ਇਸ ਕਰਕੇ ਜਿਹੜੇ ਦੁਕਾਨਦਾਰ ਦੋਸ਼ੀ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ, ਪਰ ਜਦੋਂ ਬਾਈਪਾਸ ਵਗੈਰਾ ਬਣ ਗਏ ਉਦੋਂ ਹੋਰ ਵੀ ਮਤਲਬ ਈਜ਼ੀ ਹੋ ਜਾਊਗਾ, ਸੌਖਾ ਹੋ ਜਾਊਗਾ ਟ੍ਰੈਫਿਕ ਦਾ ਕੰਮ। ਹਾਂ।